ਆ ਕੌਣ ਆ ਗਿਆ ਹੁਣ? ਬਸ ਕਰ। ਮਾਤਾ, ਤੂੰ ਕਿੱਧਰ ਤੁਰੀ ਫਿਰਦੀ ਆ?
ਮੈਂ ਆਪਦੇ ਘਰੇ ਆਈ ਆ, ਮੈਂ ਕਿੱਧਰ ਤੁਰਨਾ?
ਕਮਾਲ ਹੋ ਗਈ। ਮਾੜਾ ਮੋਟਾ ਸੁਨੇਹਾ ਸਨੂਹਾ ਵੀ ਭੇਜ ਦਿਆ ਕਰੋ। ਉਹੀ ਗੱਲਾਂ ਤੇ ਬੂਥਾ ਚੁੱਕ ਕੇ ਜਿੱਧਰ ਨੂੰ ਮਰਜੀ ਜਦੋਂ ਮਰਜੀ ਤੁਰ ਪਓ।
ਆ ਮੇਰੇ ਪੁੱਤ ਦਾ ਘਰ ਆ, ਮੈਂ ਕਿਹਨੂੰ ਸੁਨੇਹਾ ਦੇਣਾ?
ਮੇਰੀ ਗੱਲ ਸੁਣ ਲੈ ਮਾਤਾ, ਮੈਂ ਨਾ ਆ ਸੁਸਾਇਟੀ ਵਿੱਚ ਰਹਿਨੀ ਆ, ਨਾ ਮੈਂ ਉੱਚੀ ਬੋਲਾਂ ਨਾ ਮੇਰੇ ਘਰ ਉੱਚੀ ਬੋਲੀ, ਠੀਕ ਹੈ? ਤੇਰਾ ਪੁੱਤ ਘਰ ਹੈ ਨਹੀਂ, ਮੈਂ ਚੱਲੀ ਆ ਕਿੱਟੀ ਪਾਰਟੀ ਤੇ, ਉਧਰ ਉਧਰ ਹੀ ਮੈਂ ਆਪਣੇ ਪੇਕਿਆਂ ਨੂੰ ਚਲੇ ਜਾਣਾ, ਤੇ ਤੂੰ ਐ ਕਰ, ਤੂੰ ਵਗ ਜਾ ਪਿੰਡ ਨੂੰ।
ਨਾ ਮੈਂ ਹੁਣ ਇਸ ਟਾਈਮ ਕਿੱਥੇ ਜਾਵਾਂ? ਹਨੇਰਾ ਹੋ ਜੂ, ਮੈਂ ਕਿੱਧਰ ਰੁਕੂੰਗੀ, ਕਿੱਥੇ ਰਹੂੰਗੀ ਮੈਂ? ਦੱਸ ਤਾਂ ਸਹੀ ਤੂੰ ਮੈਨੂੰ ਕੋਈ ਟਿਕਾਣਾ ਦੱਸ ਦੇ।
ਹੌਲੀ ਬੋਲ।
ਹਾਂ।
ਆਲੇ ਦੁਆਲੇ ਲੋਕਾਂ ਦੇ ਕੈਮਰੇ ਲੱਗੇ ਹੋਏ ਆ।
ਹਾਂ।
ਕੀ ਸੋਚਣਗੇ ਕਿ ਆਹ ਮੰਗਤੀ ਜਿਹੀ ਇਹਨਾਂ ਦੇ ਕੌਣ ਆ ਗਈ ਆ। ਮੇਰੀ ਗੱਲ ਸੁਣ ਲੈ, ਜਿੱਥੇ ਮਰਜੀ ਜਾ, ਕੋਈ ਆਸ਼ਰਮ ਉਸ਼ਰਮ ਲੱਭ ਲਾ, ਕਿਰਾਇਆ ਤੈਨੂੰ ਮੈਂ 500 ਦੇ ਦਿੰਨੀ ਆ ਜੇ ਰੂਮ ਰੈਂਟ ਲੈਣਾ ਹੈ।
ਲੈ ਦੱਸ, ਕਹੀ ਜਿਹੀਆਂ ਗੱਲਾਂ ਕਰਦੀ ਆ, ਲੋੜਾ ਆ ਗਿਆ ਤੇਰੇ ਪਤਾ, ਮੂੰਹ ਸੰਭਾਲ ਕੇ ਗੱਲ ਕਰ ਤੂੰ ਮੇਰੇ ਨਾਲ।
ਆਹ ਕੋਲੇ ਹੀ ਆਸ਼ਰਮ ਆ, ਉੱਥੇ 200 ਰੁਪਈਆ ਲੈਂਦੇ ਆ ਰਾਤ ਰਹਿਣ ਦਾ, ਤੈਨੂੰ ਮੈਂ ਦੇ ਦਿੰਨੀ ਆ, ਉੱਥੇ ਚਲੇ ਜਾ।
ਹਾਂ।
ਇੱਥੇ ਰੱਖਾਂ ਤੈਨੂੰ ਮੈਂ।
ਅੱਛਾ। ਨਾ ਮੈਂ ਆਪਦੇ ਪੁੱਤ ਦੇ ਘਰ ਨਹੀਂ ਆ ਸਕਦੀ? ਮੈਂ ਤਾਂ ਇੱਥੇ ਹੀ ਰਹੂੰਗੀ, ਆਪਦੇ ਪੁੱਤ ਦੇ ਘਰ ਜਾਊਂਗੀ।
ਜਦੋਂ ਪੁੱਤ ਹੋਊਗਾ ਨਾ ਉਦੋਂ ਆਈ, ਉਹ ਹੈ ਨਹੀਂਗਾ, ਉਹ ਕਿਤੇ ਗਿਆ ਹੋਇਆ ਹੈ।
ਹਾਂ।
ਤੂੰ ਇੱਥੋਂ ਚਲੇ ਜਾ, ਮੈਂ ਨਹੀਂ ਰੱਖ ਸਕਦੀ। ਆ ਦੇਖ ਤਾਂ ਸਹੀ, ਜਦੋਂ ਕਿਤੇ ਆਉਣਾ ਜਾਣਾ ਹੁੰਦਾ ਕੱਪੜੇ ਤਾਂ ਹਾਲ ਸਵਾਦ ਦੇ ਪਾ ਲਿਆ ਕਰੋ। ਮਾੜੀ ਮੋਟੀ ਆਪ ਨਹੀਂ ਪ੍ਰੈਸ ਫੇਰਨੀ ਆਉਂਦੀ, ਆਂਢ ਗੁਆਂਢ ਕਿਸੇ ਨਿਆਣੇ ਸਿਆਣੇ ਨੂੰ 10-20 ਰੁਪਈਏ ਦੇ ਕੇ ਪ੍ਰੈਸ ਮਰਵਾ ਲਈਦੀ ਹੁੰਦੀ ਆ।
ਨਾ ਤੂੰ ਮੇਰੇ ਹਾਲਾਤ ਪ੍ਰੈਸ ਕਰਾਉਣ ਵਾਲੇ ਰੱਖ ਛੱਡੇ ਨੇ, ਤੂੰ ਤਾਂ ਮੈਨੂੰ ਘਰੋਂ ਕੱਢਦੀ ਐ। ਹੈਂ?
ਘਰੋਂ ਕੱਢਦੀ ਉੱਥੇ।
ਮੈਨੂੰ ਪ੍ਰੈਸ ਸੁੱਝਦੀ ਐ ਇਹ ਜਿਹੀ ਗੱਲਾਂ?
ਆਪਣਾ ਆਪ ਸਵਾਰ ਲਿਆ ਕਰ ਮਾੜੀ ਮੋਟੀ।
ਹਾਂ, ਸਵਾਰ ਲਿਆ ਕਰ ਆਪਣਾ ਆਪ। ਤੂੰ ਜੋ ਸਵਾਰ ਲੈਨੀ ਆਪਣੇ ਆਪ ਨੂੰ, ਮੈਨੂੰ ਕੀ ਸਵਾਰ?
ਕਮਰ ਕੁੱਟਦੀ। ਮੇਰੀ ਤਾਂ ਉਮਰ ਹੈ ਹੁਣ, ਮੇਰੇ ਕੋਲ ਉੱਚੀ ਬੁਲਾਉਣੀ ਆ ਮੈਨੂੰ ਇੱਥੇ ਲੋਕਾਂ ਦੇ ਵਿੱਚ।
ਹਾਂ।
ਮੇਰੀ ਤਾਂ ਉਮਰ ਆ ਮੂੰਹ ਸਿਰ ਸਵਾਰਨ ਦੀ।
ਹਾਂ।
ਹੁਣ ਮੇਰਾ ਮੂੰਹ ਸਿਰ ਸਵਾਰਿਆ ਵੀ ਤੇਰੇ ਚੁੱਭਦਾ? ਰੰਡੀਆਂ ਵਾਂਗੂ ਰਹਾਂ ਮੈਂ? ਤੂੰ ਤਾਂ ਇਹੀ ਚਾਹੁੰਦੀ ਆ। ਜਾ ਵਗ ਜਾ।
ਤੂੰ ਨਾ ਮੂੰਹ ਸੰਭਾਲ ਕੇ ਗੱਲ ਕਰਿਆ ਕਰ। ਮੈਂ ਹਾਂ ਹਾਂ।
ਮੂੰਹ ਸੰਭਾਲ ਕੇ ਗੱਲ ਕਰਦੀ ਆ। ਉੱਚੀ ਆਵਾਜ਼ ਵਿੱਚ ਮੈਂ ਤੈਨੂੰ ਕਿਹਾ ਨਾ ਬੋਲਾਂ, ਨਾ ਮੈਂ ਕਿਸੇ ਨੂੰ ਬੋਲਣ ਦੇਵਾਂ।
ਮੈਂ ਤੇਰੀ ਸੱਸ ਆਂ, ਤੇਰੇ ਘਰ ਵਾਲੇ ਦੀ ਮਾਂ ਮੈਂ।
ਨਾ ਜੇ ਸੱਸ ਆਂ ਤੂੰ ਮੇਰੀ ਤਾਂ ਤੈਨੂੰ ਸਿਰ ਤੇ ਬਿਠਾ ਕੇ ਰੱਖਾਂ ਮੈਂ? ਹਾਂ ਦੇਖ ਲਾ ਸਹੀ, ਜੇ ਇੱਥੇ ਕੋਈ ਮੇਰੀ ਸੁਸਾਇਟੀ ਦੀਆਂ ਮੇਰੀਆਂ ਫਰੈਂਡਸ ਆ ਗਈਆਂ, ਕੀ ਕਹਿਣਗੀਆਂ ਵੀ ਆਹ ਮੰਗਤੀ ਜੇ ਕੌਣ ਹੈ, ਨਾ ਮੂੰਹ ਨਾ ਸਿਰ ਤੇ ਨੇਰੇ ਫਿਰ। ਜਾ ਵਗ ਜਾ ਇੱਥੋਂ, ਹੁਣ ਗੇਟ ਮੂਹਰੇ ਖੜ ਕੇ ਮੇਰਾ ਜਲੂਸ ਨਾ ਕੱਢੀ, ਵਗ ਜਾ। ਕਿੱਥੇ ਆ ਗਈ ਇੱਥੇ ਜਲੂਸ ਕੱਢਣ, ਇੱਥੇ ਵੀ ਨਹੀਂ ਸਾਡਾ ਪਿੱਛਾ ਛੱਡਦੀ। ਅੱਗ ਲੱਗੇ ਪਰੇ ਬੁੜੀ ਨੂੰ।
ਕਹੇ ਜੇ ਲੇਖ ਲਿਖਤੇ ਰੱਬ ਨੇ ਮੇਰੇ। ਜਾਵਾਂ ਤਾਂ ਮੈਂ ਕਿੱਥੇ ਜਾਵਾਂ? ਮੇਰਾ ਪੁੱਤ ਘਰ ਨਹੀਂ ਹੈਗਾ, ਇਹਨੇ ਮੈਨੂੰ ਘਰੋਂ ਕੱਢਤਾ। ਜੇ ਪਿੰਡ ਜਾਨੀ ਆ ਤਾਂ ਹਨੇਰਾ ਹੋ ਜਾਊਗਾ, ਨਾ ਕੋਈ ਬੱਸ ਜਾਂਦੀ ਆ, ਨਾ ਕੋਈ ਟੈਂਪੂ ਜਾਂਦਾ। ਮਨਾ ਕੀ ਕਰਾਂ ਹੁਣ ਮੈਂ, ਰਾਤ ਕਿੱਥੇ ਕੱਟਾਂ? ਹਾਂ, ਆਪਣੇ ਨਾ ਪਿੰਡ ਦੀ ਇੱਕ ਕੁੜੀ ਰਹਿੰਦੀ ਹੈ ਇੱਥੇ, ਅਮਨ। ਮੇਰਾ ਪੁੱਤ ਮੈਨੂੰ ਉਹਨਾਂ ਦੇ ਘਰੇ ਲੈ ਕੇ ਗਿਆ ਸੀਗਾ। ਉਹ ਮੇਰਾ ਬਹੁਤ ਆਦਰ ਕਰਦੀ ਹੈ, ਮੈਂ ਉਹਦੇ ਕੋਲ ਹੀ ਜਾਂਦੀ ਆ। ਰਾਤ ਉਹਦੇ ਕੋਲ ਕੱਟ ਕੇ ਸਵੇਰੇ ਸਾਝਰੇ ਚਲੀ ਜਾਊਂਗੀ, ਹੋਰ ਕੀ ਕਰਾਂ ਹੁਣ ਮੈਂ? ਕੋਈ ਘਰੇ ਹੈਗਾ? ਹੈ ਕੋਈ ਘਰੇ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ, ਤੂੰ ਮੈਨੂੰ ਪਛਾਣ ਲਿਆ?
ਹਾਂਜੀ ਹਾਂਜੀ, ਪਹਿਚਾਨ ਲਿਆ, ਤੁਸੀਂ ਮੇਰੇ ਸਰ ਦੇ ਮੰਮਾ ਹੋ। ਆਜੋ ਅੰਦਰ ਆਜੋ। ਆਂਟੀ, ਇੰਨੀ ਸ਼ਾਮ ਨੂੰ ਤੁਸੀਂ ਕਿੱਧਰ ਤੇ ਬਾਹਲੇ ਉਦਾਸ ਜੇ ਲੱਗ ਰਹੇ ਹੋ?
ਪੁੱਤ ਪੁੱਛ ਨਾ ਤੂੰ, ਮੇਰੀ ਤਾਂ ਕਿਸਮਤ ਬਾਹਲੀ ਮਾੜੀ ਐ। ਆਹ ਵੇਲੇ ਮੈਨੂੰ ਨੂੰਹ ਨੇ ਘਰੋਂ ਕੱਢਤਾ, ਪੁੱਤ ਮੇਰਾ ਘਰੇ ਨਹੀਂ ਹੈਗਾ। ਦਿਲਾ ਇੱਕ ਤੂੰ ਐ ਪੁੱਤ, ਤੂੰ ਮੈਨੂੰ ਕਿੰਨੇ ਮਾਣ ਆਦਰ ਨਾਲ ਅੰਦਰ ਲੈ ਕੇ ਆਈ ਐ। ਤੂੰ ਮੈਨੂੰ ਐਂ ਦੱਸ ਪੁੱਤ, ਮੈਂ ਅੱਜ ਰਾਤ ਰਹਿ ਜਾਂ ਤੇਰੇ ਕੋਲੇ?
ਓਹੋ ਆਂਟੀ, ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਤੁਸੀਂ ਰਾਤ ਦੀ ਗੱਲ ਕਰਦੇ ਹੋ, ਇਹ ਘਰ ਹੀ ਤੁਹਾਡਾ, ਤੁਸੀਂ ਜਦੋਂ ਮਰਜ਼ੀ ਜਿਵੇਂ ਮਰਜ਼ੀ ਰਹੋ, ਟੈਨਸ਼ਨ ਫ੍ਰੀ ਹੋ ਜਾਓ ਤੁਸੀਂ, ਠੀਕ ਹੈ ਨਾ?
ਹਾਂ ਬਸ ਪੁੱਤ, ਮੇਰੀ ਨੂੰਹ ਤਾਂ ਬਾਹਲੀ ਮਾੜੀ ਐ, ਬਾਹਲੀ ਕਪੱਤੀ ਐ। ਉਹਨੇ ਇਹ ਨਹੀਂ ਦੇਖਿਆ ਵੀ ਇੱਕ ਬੁੜੀ ਮਾਂ ਕਿੱਧਰ ਨੂੰ ਜਾਊਗੀ ਰਾਤ ਨੂੰ। ਬਸ ਲੜ ਲੁੜ ਕੇ ਘਰੋਂ ਕੱਢਤਾ, ਕਹਿੰਦੀ ਤੂੰ ਬਸ ਮੇਰੀ ਅੱਖਾਂ ਤੋਂ ਪਰੇ ਹੋ ਜਾ, ਕਹਿੰਦੀ ਤੂੰ ਮੈਨੂੰ ਦਿਖਣੀ ਨਹੀਂ ਚਾਹੀਦੀ। ਮੈਂ ਆਪਦਾ ਝੋਲਾ ਚੱਕਿਆ ਆ ਗਈ। ਫੇਰ ਮੇਰੇ ਦਿਮਾਗ 'ਚ ਆਇਆ ਵੀ ਮੇਰਾ ਪੁੱਤ ਮੈਨੂੰ ਆਪਣੇ ਪਿੰਡ ਦੀ ਕੁੜੀ ਕੋਲੇ ਘਰੇ ਲੈ ਕੇ ਗਿਆ ਸੀਗਾ, ਤਾਂ ਮੈਂ ਪੁੱਤ ਤੇਰੇ ਕੋਲ ਆ ਗਈ ਇੱਥੇ।
ਤੁਸੀਂ ਬਹੁਤ ਵਧੀਆ ਕੀਤਾ ਤੁਸੀਂ ਮੇਰੇ ਕੋਲੇ ਆ ਗਏ। ਤੇ ਹੁਣ ਤੁਸੀਂ ਨਾ ਰੋਣਾ ਬੰਦ ਕਰੋ, ਠੀਕ ਹੈ? ਤੇ ਬਾਕੀ ਮੈਨੂੰ ਪਤਾ ਹੀ ਹੈ ਸਰ ਦੀ ਵਾਈਫ ਬਾਰੇ, ਕਿਉਂਕਿ ਤੁਸੀਂ ਨਾ ਗਲਤੀ ਕਰ ਲਈ ਗਰੀਬ ਘਰ ਦੀ ਕੁੜੀ ਲੈ ਕੇ। ਜਿਹੜਾ ਛੋਟਾ ਭਾਂਡਾ ਹੁੰਦਾ ਨਾ, ਉਹ ਛੇਤੀ ਭਰ ਜਾਂਦਾ ਹੁੰਦਾ, ਤੇ ਉਹਨੂੰ ਪੈਸੇ ਦਾ ਬਾਹਲਾ ਹੀ ਜ਼ਿਆਦਾ ਹੰਕਾਰ ਹੋ ਗਿਆ।
ਪੁੱਤ ਮੈਂ ਤਾਂ ਕੁਛ ਨਹੀਂ ਲਿਆ ਉਹਨਾਂ ਤੋਂ, ਬਸ ਮਾਂ ਬਾਪਾਂ ਨੂੰ ਕਿਹਾ ਵੀ ਸਾਨੂੰ ਇਹੀ ਜਿਹੀ ਕੁੜੀ ਚਾਹੀਦੀ ਹੈ ਵੀ ਜਿਹੜੀ ਮੇਰੀ ਸੇਵਾ ਕਰੇ, ਆਏ ਗਏ ਨੂੰ ਸਾਂਭੇ ਪੁੱਛੇ। ਬਸ ਉਹਨੇ ਤਾਂ ਮੇਰੀ ਇੰਨੀ ਦੁਰਗਤ ਕੀਤੀ ਪਈ ਹੈ ਨਾ, ਨਾ ਖਾਂਦਿਆਂ ਨੂੰ ਖਾਣ, ਨਾ ਪੀਂਦਿਆਂ ਨੂੰ ਪਾਣੀ।
ਆਂਟੀ, ਚੁੱਪ ਕਰ ਜਾਓ ਤੁਸੀਂ, ਟੈਨਸ਼ਨ ਨਾ ਲਓ, ਮੈਂ ਤੁਹਾਡੇ ਨਾਲ ਆ। ਬਾਕੀ ਕੋਈ ਨਾ, ਮੈਂ ਕਰਦੀ ਹਾਂ ਗੱਲ, ਠੀਕ ਹੈ ਨਾ? ਤੁਸੀਂ ਟੈਨਸ਼ਨ ਫ੍ਰੀ ਹੋ ਕੇ ਰਹੋ ਇੱਥੇ ਹੁਣ ਤੇ ਰੋਣਾ ਬੰਦ ਕਰ ਦਿਓ।
ਪੁੱਤ, ਮੈਂ ਤਾਂ ਹੀ ਆਈ ਆ, ਮੈਨੂੰ ਪਤਾ ਮੇਰੀ ਧੀ ਇੱਥੇ ਰਹਿੰਦੀ ਹੈ, ਮੈਨੂੰ ਜਵਾਬ ਨਹੀਂ ਦਿੰਦੀ। ਪੁੱਤ, ਮੈਂ ਰਾਤ ਰਹਿ ਕੇ ਨਾ ਮੈਂ ਸਵੇਰੇ ਚਲੀ ਜਾਊਂਗੀ ਪਿੰਡ ਨੂੰ।
ਤੁਸੀਂ ਬੇਫਿਕਰ ਰਹੋ ਜੀ, ਮੈਂ ਹੁਣੀ ਸਰ ਨੂੰ ਕਾਲ ਕਰਦੀ ਹਾਂ। ਤੁਸੀਂ ਟੈਨਸ਼ਨ ਫ੍ਰੀ ਹੋ ਕੇ ਨਾ ਅੰਦਰ ਬੈਠੋ, ਠੀਕ ਹੈ?
ਚੱਲ ਤੂੰ ਗੱਲ ਕਰ ਲਈ, ਠੀਕ ਹੈ? ਗੱਲ ਕਰਕੇ ਦੱਸੀ ਮੈਨੂੰ।
ਹਾਂਜੀ, ਠੀਕ ਹੈ ਜੀ। ਮੈਂ ਸਰ ਨੂੰ ਕਾਲ ਕਰਦੀ ਹਾਂ ਕਿਉਂਕਿ ਉਹਨਾਂ ਦੇ ਮਦਰ ਕਾਫੀ ਟੈਨਸ਼ਨ ਦੇ ਵਿੱਚ ਨੇ। ਹੈਲੋ।
ਹੈਲੋ।
ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ।
ਹਾਂ ਅਮਨ, ਕੀ ਹਾਲ ਹੈ?
ਠੀਕ ਆ ਜੀ। ਹਾਂਜੀ ਸਰ, ਮੈਂ ਗੱਲ ਕਰਨੀ ਸੀ।
ਹਾਂਜੀ, ਦੱਸੋ।
ਹਾਂਜੀ, ਉਹ ਤੁਹਾਡੇ ਮਦਰ ਆਏ ਹੋਏ ਸੀ ਮੇਰੇ ਕੋਲੇ।
ਮੇਰੇ ਮਦਰ?
ਸ਼ਾਇਦ ਤੁਹਾਡੀ ਘਰੇ ਮਿਸਿਸ ਦੇ ਨਾਲ ਉਹਨਾਂ ਦਾ ਕੋਈ ਝਗੜਾ ਵਗੈਰਾ ਹੋ ਗਿਆ।
ਅੱਛਾ।
ਹਾਂਜੀ, ਉਹ ਸ਼ਾਮ ਜੀ ਨੂੰ ਆਏ ਸੀ ਨਾ, ਮੈਂ ਤਾਂ ਹੀ ਤੁਹਾਨੂੰ ਕਾਲ ਕੀਤੀ।
Okay okay.
ਠੀਕ ਹੈ ਜੀ।
ਹਾਂ ਬੇਟੇ, ਤੂੰ ਆਪਣੇ ਕੋਲੇ ਰੱਖੀ ਜਿੰਨਾ ਚਿਰ ਮੈਂ ਨਹੀਂ ਆਉਂਦਾ ਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਮੈਂ ਆਪਣੇ ਕੋਲੇ ਰੱਖਾਂਗੀ। ਉਹ ਤਾਂ ਐਂ ਕਹਿ ਰਹੇ ਸੀ ਕਿ ਮੈਂ ਸਵੇਰੇ ਪਿੰਡ ਚਲ ਜਾਂਗੀ।
ਤੂੰ ਆਪਣੇ ਕੋਲੇ ਹੀ ਰੱਖ, ਮੈਂ ਆ ਕੇ ਦੇਖਦਾ।
ਠੀਕ ਹੈ ਜੀ। ਠੀਕ ਹੈ ਸਰ। ਕੋਈ ਨਾ ਸਰ, ਮੈਂ ਤੁਹਾਡੀ ਵੇਟ ਕਰਾਂਗੀ।
ਹਾਂ, ਤੂੰ ਮੇਰੀ ਵੇਟ ਕਰੀ, ਮੈਂ ਆ ਕੇ ਗੱਲ ਕਰਦਾ।
ਠੀਕ ਹੈ ਜੀ, ਓਕੇ। ਚਲੋ, ਸਰ ਨਾਲ ਤਾਂ ਗੱਲ ਹੋ ਗਈ, ਦੇਖਦੀ ਹਾਂ ਅੰਦਰ ਜਾ ਕੇ ਹੁਣ।
ਵੀਰੇ, ਫਿਰ ਮੈਂ ਨਹੀਂ ਕਿਸੇ ਦੀ ਪਰਵਾਹ ਪਰਵੂਹ ਕਰਦੀ ਹੁੰਦੀ।
ਅੱਛਾ,
ਮਾਂ ਤਾਂ ਬਾਹੋਂ ਫੜ ਕੇ ਕੱਢ ਕੇ ਉਹ ਮਾਰੀ ਬੁੜੀ। ਮੈਂ ਕਿਹਾ ਦਫਾ ਹੋ, ਮੈਂ ਤਾਂ ਤੋ ਕੀ ਕਰਾਉਣਾ, ਨਾ ਹਾਲ ਸਵਾਦ ਦੇ ਕੱਪੜੇ ਨਾ ਵਾਸਤਾ ਗੱਲ ਕਰੇ, ਬੂਥੇ 'ਚ ਗੋਡੇ ਗੋਡੇ ਮੁਸ਼ਕ ਇੰਨਾ ਗੰਦਾ ਆਵੇ, ਗੱਲ ਹੀ ਛੱਡ ਦੇ ਤੂੰ।
ਨਹੀਂ ਹੁਣ ਤੈਂ ਕੱਢ ਤਾਂ ਦਿੱਤੀ, ਹੁਣ ਇਹ ਨਾ ਹੋਵੇ ਕੱਲ ਨੂੰ ਪ੍ਰਾਹੁਣਾ ਆ ਕੇ ਸੱਪਾਂ ਨੂੰ ਬੋਲੇ।
ਉਹ ਲੈ, ਪ੍ਰਾਹੁਣੇ ਨੂੰ ਮੈਂ ਕੀ ਜਾਣਦੀ ਆ?
ਚੱਲ ਕੋਈ ਨਹੀਂ, ਫਿਰ ਦੇਖੀ ਜਾਊ, ਹੋਰ ਕੀ ਹੈ।
ਹੋਰ ਕਿਆ ਯਾਰ, ਮੈਨੂੰ ਨਹੀਂ ਏਦਾਂ ਗੰਦ ਚੰਗਾ ਲੱਗਦਾ, ਐਡਾ ਐਡਾ ਕਰੇੜਾ ਜੰਮਿਆ ਦੰਦਾਂ ਤੇ।
ਇੱਕ ਗੱਲੋਂ ਤਾਂ ਵਧੀਆ ਕਰਿਆ।
ਹੋਰ ਕਿੱਥੇ ਮੈਂ ਇੱਥੇ ਗੰਦ 'ਚ, ਛੱਡ ਪਰੇ।
ਨਹੀਂ ਠੀਕ ਹੈ।
ਹਾਂ
ਹਾਂ, ਤੂੰ ਮੇਰੇ ਘਰ ਕਿਉਂ ਬੈਠਾ ਓਏ? ਚੱਲ ਬਾਹਰ, ਬਾਹਰ ਨਿਕਲ, ਇੱਥੇ ਨਹੀਂ ਰਹਿਣਾ ਤੈਂ।
ਹੈ ਜੀ, ਇਹ ਤੁਸੀਂ ਕੀ ਕਹੀ ਜਾਂਦੇ ਹੋ? ਭੈਣ ਦਾ ਘਰ ਹੈ, ਮੈਂ ਹੁਣ ਕਿਤੇ ਪੁੱਛ ਕੇ ਆਣਾ ਕਿਸੇ ਤੋਂ? ਰਹੂੰ ਨਹੀਂ ਇੱਥੇ ਮੈਂ।
ਹਾਂ, ਮੇਰੀ ਗੱਲ ਸੁਣੋ ਜੀ, ਹੈ ਮੇਰੇ ਭਾਈ ਨੂੰ ਅੱਗੇ ਨਾ ਪਿੱਛੇ ਨਾ ਤੁਸੀਂ ਏਦਾਂ ਬੋਲੇ। ਮੇਰੇ ਭਾਈ ਨੂੰ ਕਿਉਂ ਬੋਲੀ ਜਾਂਦੇ ਏਦਾਂ? ਕਮਲੇ ਹੋ ਗਏ ਆ ਤੁਸੀਂ? ਅਕਸਰ ਨੂੰ ਤੁਹਾਡਾ ਸਾਲਾ ਸਾਹਿਬ ਹੈ।
ਮੇਰੀ ਗੱਲ ਸੁਣ ਲੈ, ਇਸ ਘਰ 'ਚ ਨਾ ਉਹੀ ਬੰਦਾ ਰਹੂਗਾ ਜਿਹਨੂੰ ਮੈਂ ਚਾਹੂੰਗਾ। ਮੈਂ ਨਹੀਂ ਚਾਹੁੰਦਾ ਇਹਨੂੰ ਇੱਥੇ ਰਹੇ।
ਮੇਰਾ ਵੀ ਆ ਘਰ ਫਿਰ, ਇਹ ਵਿਆਹ ਕੇ ਆਈ ਆ, ਨਿਕਲ ਕੇ ਨਹੀਂ ਆਈ। 500 ਬੰਦਾ ਗਿਆ ਸੀ ਵਿਆਹਣ। ਕਿਉਂ ਭਾਈ?
ਬਿਲਕੁਲ।
ਹਾਂ,
ਘਰ ਤਾਂ ਮੇਰੀ ਮਾਂ ਦਾ ਵੀ ਸੀ, ਜਿਹਨੂੰ ਤੂੰ ਧੱਕੇ ਮਾਰ ਕੇ ਬਾਹਰ ਕੱਢਤਾ।
ਕੀ? ਮੈਨੂੰ ਨਹੀਂ ਭਾਈ ਇਹ ਗੱਲ ਦਾ ਪਤਾ। ਆ ਕੀ ਤੂੰ ਕੀਤਾ? ਘਰੋਂ ਕੱਢ।
ਪੁੱਛ ਇਹਨੂੰ, ਮੇਰੀ ਮਾਂ ਇੰਨੇ ਸਾਲਾਂ ਮਗਰੋਂ ਮੈਨੂੰ ਮਿਲਣ ਆਈ ਆ ਤੇ ਇਹਨੇ ਘਰੋਂ ਕੱਢਤਾ।
ਹੁਣ ਮੈਂ ਤੈਨੂੰ ਕਹਿੰਦਾ ਸੋਹਣਾ ਨਹੀਂ ਲੱਗਦਾ ਤੇਥੋਂ ਛੋਟਾ, ਤੈਂ ਆ ਕੀ ਕੀਤਾ? ਮੈਨੂੰ ਤਾਂ ਦੱਸਿਆ ਵੀ ਨਹੀਂ ਤੈਂ।
ਵੀਰੇ ਤੈਨੂੰ ਤਾਂ ਦੱਸਿਆ ਸੀ, ਮੈਂ ਗੱਲ ਹੀ ਇੱਥੋਂ ਸ਼ੁਰੂ ਕੀਤੀ ਸੀ ਮੈਂ ਆਪਣੀ।
ਐਂ ਕਰੋ, ਦੋਹੇ ਜਣੇ ਜੁੱਲੀ ਤਪੜਾ ਚੱਕੋ।
ਮੇਰੀ ਤੁਸੀਂ ਤੇ
ਨਾ ਜੀ, ਨਾ ਜੀ, ਮੇਰੀ ਗੱਲ ਸੁਣੋ, ਮੈਂ ਤੁਹਾਡੇ
ਮੈਂ ਕਹਿਣਾ
ਉਹ ਮੇਰੀ ਗੱਲ
ਪੈਰੀਂ ਹੱਥ ਲਾ ਦਿੰਨੀ ਆ।
ਮੈਂ ਇੱਕ ਮਿੰਟ ਵੀ ਬਰਦਾਸ਼ਤ
ਤਾਂ ਸੁਣ ਲਓ। ਉਹ ਮੈਂ
ਉਹ ਚੁੱਪ ਕਰ।
ਨਹੀਂ ਕਰ ਸਕਦਾ ਤੁਹਾਨੂੰ। ਚੁੱਪ ਓਏ, ਚੱਲ ਚੱਲ ਚੁੱਪ ਕਰ।
ਮੈਂ ਤੁਹਾਡੇ ਪੈਰੀਂ ਹੱਥ ਨਹੀਂ, ਮੇਰੀ ਗੱਲ ਤਾਂ ਸੁਣ ਲਓ ਸਰਦਾਰ ਜੀ, ਮੈਂ ਨਹੀਂ ਜਾਣਾ ਜੀ।
ਮੈਂ ਨਹੀਂ
ਮੇਰੀ ਮਾਂ, ਮੇਰੀ ਮਾਂ, ਮੇਰੀ ਮਾਂ ਆ, ਤੇਰੀ ਮਾਂ ਵੀ।
ਤੇਰੀ,
ਮੈਂ ਨਹੀਂ ਜਾਣਾ ਜੀ।
ਮੈਂ ਤੈਨੂੰ ਕੀ ਕਿਹਾ? ਮੈਂ ਤੈਨੂੰ ਇੱਕ ਪਲ ਵੀ ਨਹੀਂ ਰੱਖ ਸਕਦਾ ਇੱਥੇ।
ਨਾ ਜੀ,
ਚੱਲ ਇੱਥੋਂ,
ਤੁਸੀਂ
ਨਹੀਂ ਨਹੀਂ, ਮੇਰੀ
ਚੱਲ
ਮੇਰੀ
ਗੱਲ ਸੁਣੋ, ਮੇਰੀ
ਚੱਲ ਓਏ,
ਗੱਲ ਤਾਂ ਸੁਣੋ। ਉਹ ਨਹੀਂ ਮੇਰੀ, ਉਹ
ਗੱਲ ਤਾਂ ਸੁਣ ਲਓ ਵੀਰੇ,
ਚੱਲ ਇਹਨੂੰ ਲੈ ਜਾ
ਤੂੰ ਇੱਕ ਮਿੰਟ, ਉਹ
ਵੀਰੇ।
ਇੱਥੋਂ, ਤੂੰ ਲੈ ਜਾ ਇੱਥੋਂ, ਚੱਲ ਚੱਲ ਤੂੰ ਵੀ ਚੱਲ।
ਮੇਰੀ, ਉਹ ਨਹੀਂ, ਉਹ ਮੇਰੀ।
ਕੰਮੇ ਖਰਾਬ ਹੋ ਗਿਆ। ਹਾਏ, ਵੀਰੇ ਆ ਕੀ ਹੋਇਆ ਮੈਨੂੰ?
ਜੇ ਵੱਡੇ ਨੂੰ ਪਤਾ ਲੱਗ ਗਿਆ ਉਹਨੇ ਪਤਾ ਨਹੀਂ ਕੀ ਕੀ ਕਰਨਾ।
ਚੁੱਪ ਕਰ। ਕਿੱਦਾਂ ਕਰਾਂ, ਮੈਂ ਨਹੀਂ ਜਾਣਾ ਐਡਾ ਮਹਿਲ ਛੱਡ ਕੇ।
ਤੁਸੀਂ ਫੇਰ ਖੜੇ ਹੋ ਇੱਥੇ?
ਹਾਂ, ਸਰਦਾਰ ਜੀ, ਮੈਂ ਪੈਰੀਂ ਹੱਥ ਲਾ
ਤੈਨੂੰ ਮੈਂ ਕਿਹਾ ਸੀ ਨਾ,
ਮੇਰੀ ਗੱਲ ਤਾਂ
ਦਿੰਨੀ ਆ।
ਚੱਲ ਚੱਲ ਚੱਲ
ਸੁਣੋ ਤੁਸੀਂ।
ਨਹੀਂ,
ਓਏ, ਚੱਲ
ਉਹ ਤੂੰ
ਰਹਿਣ ਦਿਓ ਜੀ, ਮੇਰੀ ਗੱਲ ਤਾਂ ਸੁਣ ਲਓ ਜੀ, ਮੇਰੀ
ਚਲੋ ਬਸ ਮੇਰੇ ਕੋਲ, ਚਲੋ ਚੱਲ
ਲੈ ਲਾ ਹੁਣ ਮੈਨੂੰ ਵੀ ਨਾਲ ਮਰਵਾ ਕੇ
ਗੱਲ ਸੁਣ ਲਓ ਜੀ।
ਚੱਲ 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 ਘਰੇ।
ਹਟਤਾ।
ਚੰਗਾ ਧੀਏ, ਮੈਂ ਚੱਲਦੀ ਹਾਂ ਹੁਣ। ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਮੇਰੀ ਬਹੁਤ ਸੇਵਾ ਕੀਤੀ।
ਨਾ ਨਾ ਆਂਟੀ, ਮੇਰੀ ਗੱਲ ਸੁਣੋ, ਤੁਸੀਂ ਕਿਤੇ ਨਹੀਂ ਜਾਣਾ। ਮੈਂ ਸਰ ਨੂੰ ਕਾਲ ਕਰਤੀ ਸੀ ਤੇ ਉਹ ਆਉਂਦੇ ਹੀ ਹੋਣੇ ਨੇ। ਤੁਸੀਂ ਬਸ ਥੋੜਾ ਟਾਈਮ ਵੇਟ ਕਰੋ।
ਚੱਲ ਕੋਈ ਨਹੀਂ, ਜੇ ਤੂੰ ਕਹਿਨੀ ਆ ਮੈਂ ਬਹਿ ਜਾਂਦੀ ਹਾਂ ਥੋੜੀ ਦੇਰ ਹੋਰ।
ਲਓ, ਸਰ ਤਾਂ ਆ ਹੀ ਗਏ।
ਮਾਂ ਦੇਖ ਮਾਂ, ਹੁਣ ਤੂੰ ਰੋਣਾ ਨਹੀਂ, ਮੈਂ ਆ ਗਿਆ ਨਾ। ਚੱਲ ਹੁਣ ਆਪਾਂ ਆਪਣੇ ਘਰੇ ਚੱਲਦੇ ਹਾਂ।
ਪੁੱਤ, ਆਪਣਾ ਘਰ ਕਿਹੜਾ ਹੁਣ ਤਾਂ ਉਹ ਕੁਲਦੀਪ ਦਾ ਘਰ ਹੈ, ਉਹਨੇ ਤਾਂ ਮੈਨੂੰ ਘਰੋਂ ਕੱਢਤਾ।
ਉਹ ਮਾਂ, ਉਹ ਘਰ ਤੇਰਾ ਹੀ ਆ ਤੇ ਤੇਰਾ ਹੀ ਰਹੂਗਾ। ਤੈਨੂੰ ਪਤਾ ਕੁਲਦੀਪ ਨਾਲ ਨਾ ਮੈਂ ਉਹ ਬਣਾ ਕੇ ਆਇਆ ਤੇ ਉਹਨੂੰ ਮੈਂ ਆਪਣੇ ਘਰੋਂ ਹੀ ਕੱਢਤਾ, ਤੇ ਹੁਣ ਨਾ ਆਪਾਂ ਦੋਹੇ ਰਹਾਂਗੇ ਮਾਂ ਪੁੱਤ।
ਪੁੱਤ, ਤੂੰ ਘਰੋਂ ਉਹਨੂੰ ਕੱਢ ਕੇ ਚੰਗਾ ਨਹੀਂ ਕੀਤਾ ਹੈਗਾ। ਮੈਂ ਨਹੀਂ ਚਾਹੁੰਦੀ ਇੱਕ ਮਾਂ ਹੋ ਕੇ ਤੇਰਾ ਘਰ ਟੁੱਟੇ। ਤੁਸੀਂ ਹੱਸਦੇ ਬਸਦੇ ਰਹੋ। ਮੇਰਾ ਕੀ ਹੈ, ਮੈਂ ਤਾਂ ਪਿੰਡ ਚਲੀ ਜਾਊਂਗੀ, ਪਿੰਡ ਲੈ ਰਹਿ ਕੇ ਦਿਨ ਕਟੀਆਂ ਕਰ ਲੂੰਗੀ।
ਮਾਂ, ਜਿਹੜੇ ਘਰ 'ਚ ਮੇਰੀ ਮਾਂ ਦੀ ਜਗ੍ਹਾ ਨਹੀਂ ਨਾ, ਉੱਥੇ ਹੋਰ ਕੋਈ ਨਹੀਂ ਰਹਿ ਸਕਦਾ। ਤੂੰ ਚੱਲ ਮੇਰੇ ਨਾਲ, ਆਪਾਂ ਦੋਹੇ ਰਹਾਂਗੇ ਬਸ।
ਪੁੱਤ, ਮੈਨੂੰ ਤੇਰੇ ਤੇ ਮਾਣ ਹੈ, ਪਰ ਤੂੰ ਕੁਲਦੀਪ ਨੂੰ ਲਿਆ। ਠੀਕ ਹੈ, ਚੱਲਦੀ ਹਾਂ ਆਪਾਂ, ਮੈਂ ਚਲੀ ਜਾਊਂਗੀ ਤੇਰੇ ਨਾਲ। ਤੂੰ ਕਹਿਣਾ ਮੈਂ ਜਾਨੀ ਹਾਂ ਤੇਰੇ ਨਾਲ। ਚੱਲ ਚੱਲੀ ਆਪਾਂ ਆਪਣੇ ਘਰ ਹੀ, ਠੀਕ ਆ।
ਮਾਂ, ਤੂੰ ਉਹਨੂੰ ਭੁੱਲ ਜਾ, ਆਪਾਂ ਚੱਲਦੇ ਹਾਂ ਘਰੇ, ਤੇ ਮੈਂ ਤੇਰੇ ਵਾਸਤੇ ਨਾ ਕੋਈ ਕੰਮ ਵਾਲੀ ਰੱਖ ਦੂੰਗਾ ਤੇ ਆਪਾਂ ਦੋਹੇ ਰਲ ਕੇ ਰਹਾਂਗੇ।
ਕੰਮ ਵਾਲੀ ਰੱਖਣ ਦੀ ਕੀ ਲੋੜ ਹੈ? ਹਲੇ ਮੇਰੇ ਹੱਡ ਗੋਡੇ ਚੱਲਦੇ ਨੇ, ਮੈਂ ਆਪੇ ਹੀ ਰੋਟੀ ਲਾ ਲਿਆ ਕਰੂੰ। ਆਪਣੇ ਮਾਂ ਪੁੱਤਾਂ ਦੀ ਰੋਟੀ ਹੈ, ਮੈਂ ਆਪੇ ਹੀ ਕਰ ਲਿਆ ਕਰੂੰ ਘਰ ਦਾ ਸਾਰਾ ਕੰਮ।
ਉਹ ਨਹੀਂ ਮਾਂ, ਤੇਰੀ ਤਾਂ ਹੁਣ ਸੇਵਾ ਕਰਨ ਦਾ ਟਾਈਮ ਆ। ਚੱਲ ਆਪਾਂ ਚੱਲਦੇ ਹਾਂ, ਕੋਈ ਨਹੀਂ, ਤੂੰ ਆ ਜਾ, ਦੇਖਦੇ ਹਾਂ।
ਨਾਲੇ ਆਂਟੀ, ਮੈਨੂੰ ਵੀ ਸੇਵਾ ਕਰਨ ਦਾ ਮੌਕਾ ਮਿਲ ਜਾਇਆ ਕਰੂਗਾ ਤੇ ਮੈਂ ਵੀ ਸਵੇਰੇ ਸ਼ਾਮ ਤੁਹਾਡੀ ਸੇਵਾ ਕਰਕੇ ਜਾਇਆ ਕਰੂੰਗੀ।
ਧੀਏ, ਤੂੰ ਇੰਨਾ ਕਹਿ ਤਾ, ਮੈਨੂੰ ਤੇਰੇ ਤੇ ਬਹੁਤ ਮਾਣ ਹੈ, ਮੇਰੀ ਧੀ ਹੈ ਤੂੰ।
ਅਮਨ ਜੀ, ਤੁਸੀਂ ਮੇਰੀ ਮਾਂ ਨੂੰ ਐਡਾ ਹੌਸਲਾ ਦਿੱਤਾ ਨਾ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਸਰ, ਇਹ ਤਾਂ ਮੇਰਾ ਫਰਜ਼ ਸੀ, ਕਿਉਂਕਿ ਇਹ ਤੁਹਾਡੀ ਇਕੱਲਿਆਂ ਦੀ ਮਾਂ ਨਹੀਂ, ਮੇਰੀ ਖੁਦ ਦੀ ਵੀ ਮਾਂ ਹੈ ਤੇ ਇਹਨਾਂ ਦੀ ਸੇਵਾ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ।
ਚਲੋ ਫਿਰ ਚੱਲੀਏ ਮਾਂ।
ਚੱਲ ਪੁੱਤ, ਚੱਲਦੇ ਆਂ, ਅਖੀਰ ਨੂੰ ਆਪਦੇ ਘਰ ਹੀ ਜਾਣਾ, ਹੋਰ ਮੈਂ ਕੀ ਕਰੂੰਗੀ? ਚੱਲ ਜੇ ਤੂੰ ਕਹਿ।
ਚਲੋ ਅਮਨ, ਤੁਸੀਂ ਸ਼ਾਮ ਨੂੰ ਆ ਜਿਓ ਹਨਾ।
ਹਾਂਜੀ ਸਰ, ਜ਼ਰੂਰ।
ਹਾਂ ਧੀਏ, ਜ਼ਰੂਰ ਆਈ, ਠੀਕ ਹੈ?
ਠੀਕ ਹੈ। ਹਾਂਜੀ।
ਹਾਂ, ਉਡੀਕੂੰਗੀ ਮੈਂ ਤੈਨੂੰ।
ਹਾਂਜੀ, ਮੈਂ ਜ਼ਰੂਰ ਆਉਂਗੀ।
ਠੀਕ।
ਠੀਕ ਹੈ।
ਚੰਗਾ ਮਾਂ, ਚਲਾ ਮਾਂ ਚੱਲੀਏ।
ਵੋਟ ਪਾਇਆ ਹੀ?
ਹਾਂਜੀ, ਪੈ ਜਾਂਦੀ।
ਅੱਛਾ, ਮੈਂ ਤਾਂ ਸਵੇਰੇ ਹੀ ਪਾਇਆ ਤੀ ਜਲਦੀ ਉਹ।
ਰਸ਼ ਬਹੁਤ ਜ਼ਿਆਦਾ ਸੀਗਾ।
ਹਾਂ,
ਪਰ ਫਿਰ ਚਲੋ ਬੰਦੇ ਉੱਥੇ ਜਾਣਦੇ ਸੀ ਕਈ ਟੀਚਰ।
ਆ ਕਿੱਧਰ ਆਉਂਦੇ ਆ? ਤੁਸੀਂ ਕਿੱਧਰ ਹੈ?
ਵੀਰੇ ਸਤਿ ਸ਼੍ਰੀ ਅਕਾਲ। ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤਾਂ ਠੀਕ ਹੈ,
ਇਹਨੂੰ ਪੁੱਛੋ, ਮਾਨ ਤਾਨ ਕਰਾ ਕੇ ਆ ਗਏ, ਨਾਲੇ ਤਾਂ ਮੇਰਾ ਹੋਇਆ ਨਾਲੇ ਇਹਦਾ ਹੋਇਆ। ਪੁੱਛ ਲਓ ਤੁਸੀਂ ਆਪੇ ਪੁੱਛ ਲਓ, ਮੈਥੋਂ ਨਾ ਕਹਾਓ।
ਗੱਲ ਦੱਸੋ ਕੀ ਹੋਈ ਹੈ? ਬਿਨਾਂ ਤੁਸੀਂ ਖੜਕੇ ਦੜਕੇ ਤੋਂ ਹੀ ਆ ਗਏ। ਅੱਗੇ ਤਾਂ ਪ੍ਰਾਹੁਣੇ ਤੋਂ ਬਿਨਾਂ ਕਦੇ ਆਈ ਨਹੀਂ ਤੂੰ।
ਵੀਰੇ,
ਦੇ ਜਵਾਬ ਹੁਣ, ਮੈਂ ਤੈਨੂੰ ਪਹਿਲਾਂ ਕਹਿੰਦਾ ਸੀ ਬੜੇ ਨੂੰ ਜਵਾਬ ਦੂੰ, ਦੇ ਮੈਨੂੰ ਨਾ ਕਹਾ, ਮੈਨੂੰ ਨਾ ਲੈ ਵੀ।
ਵੀਰੇ ਉਹ ਪਤਾ ਕੀ ਹੋਇਆ, ਮੇਰੀ ਸੱਸ ਨਾਲ ਤੂੰ ਤੂੰ ਮੈਂ ਮੈਂ ਹੋ ਗਈ। ਉਹ ਮੈਂ ਉਹਨੂੰ ਬਾਹੋਂ ਫੜ ਕੇ ਬਾਹਰ ਕੱਢ ਦਿੱਤਾ। ਉਹ ਇਹ ਮੈਨੂੰ ਮਿਲਣ ਗਿਆ, ਮੇਰੇ ਘਰ ਵਾਲੇ ਨੇ ਮੈਨੂੰ ਤਾਂ ਬਾਹਰ ਕੱਢਣਾ ਕੱਢਣਾ, ਨਾਲ ਇਹਨੂੰ ਵੀ ਕੱਢ ਦਿੱਤਾ।
ਕਿਉਂ? ਫਿਰ ਹੋਰ ਤੁਹਾਡੇ ਨਾਲ ਕੀ ਸਲੂਕ ਹੋਊਗਾ?
ਇਹਨੂੰ ਮੈਨੇ ਕਿਹਾ, ਮੈਂ ਕਿਹਾ ਵੱਡਾ ਜਵਾਬ ਮੰਗੂਗਾ। ਆਹ ਦੇਖ ਲਾ ਹੁਣ, ਆਹ ਨਾਲੇ ਤਾਂ ਮੇਰੀ ਜੁੱਤ ਕਟੈਣ ਕਰਾਈ ਆ, ਨਾਲੇ ਆਪਦੀ ਕਰਾਈ ਆ। ਹੁਣ ਕਿਹੜੇ
ਚੁੱਪ ਚੁੱਪ ਕਰਕੇ ਬਹਿ ਜਾ, ਜੱਤ ਪਤਾਣ ਕਰਾਈ ਆ ਤੈਨੂੰ, ਗਾਲਾਂ ਕੱਢ ਕੇ ਬਾਹਰ ਕੱਢਿਆ, ਹੱਥ ਨਹੀਂ ਲਾਇਆ ਮੇਰੇ ਘਰ ਵਾਲੇ ਨੇ। ਨਾਲੇ ਮੇਰੀ ਗੱਲ ਸੁਣ ਲੈ, ਤੂੰ ਕੀ ਮੈਨੂੰ ਸਮਝਾਉਂਦਾ ਸੀ? ਤੂੰ ਤਾਂ ਸਵਾਦ ਲੈ ਲੈ ਗੱਲਾਂ ਸੁਣਦਾ ਸੀ ਵੀ ਤੂੰ ਆਪਣੀ ਸੱਸ ਨੂੰ ਵਧੀਆ ਹੋਇਆ ਬਾਹਰ ਕੱਢ ਦਿੱਤਾ। ਵੀਰੇ ਮੈਂ ਤਾਂ ਇੱਥੇ ਰਹੂੰਗੀ ਹੁਣ, ਮੈਂ ਨਹੀਂ ਜਾਂਦੀ।
ਜਿਹੇ ਜਿਹੇ ਤੁਹਾਡੇ ਲੱਛਣ ਨੇ ਛਿੱਤਰਾਂ ਲਈ ਨੇ।
ਕੀ ਵੀਰੇ ਆ ਕੀ ਬੋਲੀ ਜਾਂਦਾ?
ਅੱਛਾ, ਤੂੰ ਆਪਣੀ ਸੱਸ ਨੂੰ ਬਾਹਰ ਕੱਢ ਕੇ ਆਈ ਆ, ਜੇ ਮੈਂ ਤੇਰੀ ਮਾਂ ਨੂੰ ਬਾਹਰ ਕੱਢਾਂ ਫੇਰ ਤੇਰੇ ਦਿਲ ਤੇ ਕੀ ਬੀਤੂ? ਦੱਸ ਜਰਾ, ਬੋਲ।
ਭਾਬੀ ਮੇਰੇ ਤੋਂ ਗਲਤੀ ਜੇ ਹੋ ਗਈ। ਉਹ ਗੁੰਦੀ ਜੇ ਬਣ ਕੇ ਰਹਿੰਦੀ ਆ, ਮੂੰਹ ਚੋਂ ਗੁੱਡੇ ਗੁੱਡੇ ਮੁਸ਼ਕ ਆਉਂਦਾ, ਬੁਰਸ਼ ਵੀ ਨਹੀਂ ਕਰਦੀ। ਮੈਨੂੰ ਗੁੱਸਾ ਆਇਆ, ਮੈਂ ਬਾਹਰ ਕੱਢਤੀ। ਪਰ ਆਹ ਗੱਲ ਤਾਂ ਮੈਂ ਸੋਚੀ ਨਹੀਂ ਵੀ ਜੇ ਮੈਂ ਆਪਣੀ ਸੱਸ ਨੂੰ ਘਰੋਂ ਬਾਹਰ ਕੱਢਦੀ ਆ, ਜੇ ਮੇਰੀ ਮਾਂ ਦਾ ਮੇਰੀਆਂ ਭਰਜਾਈਆਂ ਨੇ ਆਹੀ ਹਾਲ ਕੀਤਾ ਤਾਂ ਮੇਰੇ ਦਿਲ ਤੇ ਕੀ ਬੀਤੂਗੀ ਜਾਂ ਮੇਰੀ ਮਾਂ ਦੇ ਦਿਲ ਤੇ ਕੀ ਬੀਤੂਗੀ। ਸੱਚੀ ਭਾਬੀ, ਪਰ ਮੈਂ ਹੁਣ ਕੀ ਕਰਾਂ?
ਕਰਨਾ ਕੀ ਹੈ? ਚਲੋ ਨਹੀਂ ਪੈਰੀ ਵਾਪਸ, ਮੈਂ ਤਿਆਰ ਹੁੰਨਾ, ਛੱਡ ਕੇ ਆਉਣਾ। ਆ ਇਹਨੂੰ ਚਾਹ ਪਾਣੀ ਪਿਲਾ ਦਿਓ ਜੇ ਪੀਂਦੇ ਆ ਤਾਂ।
ਵੀਰੇ ਮੈਂ ਨਹੀਂ ਜਾਣਾ, ਮੈਨੂੰ ਰੱਖ ਲਓ, ਮੈਂ ਨਹੀਂ ਜਾਣਾ।
ਕਿਉਂ ਨਹੀਂ ਜਾਣਾ?
ਹਾਂ ਮਿਸਣਾ ਜਿਹਾ ਬੋਲਦਾ ਨਹੀਂ ਹੁਣ ਛੋਟਾ।
ਹੁਣ ਮੇਰੇ ਤਾਂ ਨਹੀਂ ਕਿਉਂ ਦੇਖਦੇ ਦੇ ਜਵਾਬ ਆਪਣੇ ਆਪ ਨੂੰ।
ਭਾਬੀ ਮੈਂ ਨਹੀਂ ਜਾਣਾ, ਥੋੜੇ ਦਿਨ ਤਾਂ ਰੱਖੋ।
ਜਾਣਾ ਪਊਗਾ।
ਪ੍ਰਾਹੁਣੇ ਨੇ ਕਹਿਣਾ ਹੁਣੇ ਗਈ ਤੇ ਹੁਣੇ ਇਹਦੇ ਪੇਕਿਆਂ ਨੇ ਝੱਲਿਆ ਨਹੀਂ।
ਤੇ ਜਿਹੇ ਜੀ ਕਰਤੂਤ ਆ ਚੱਲੋ। ਚੱਲ ਤੂੰ ਸਰਾਣੇ ਬੈਠੀ ਕੀ ਕਰਦੀ, ਇਹਨਾਂ ਨੂੰ ਚਾਹ ਪਿਲਾ, ਮੈਂ ਤਿਆਰ ਹੁੰਨਾ ਇਹਨੇ।
ਆਹੋ, ਪਿਆਓ ਇਹਨੂੰ ਚਾਹ।
ਵੀਰੇ ਅੱਜ ਦਾ ਦਿਨ ਤਾਂ ਰੱਖ ਲਾ, ਕੱਲ ਨੂੰ ਛੱਡਿਆ ਹੀ।
ਕੱਲ ਨੂੰ ਨਹੀਂ, ਅੱਜ ਹੀ ਛੱਡ ਕੇ ਆਉਂਗਾ। ਪਹਿਲਾਂ ਉੱਥੋਂ ਛਿੱਤਰ ਖਾ ਕੇ ਆਈ, ਹੁਣ ਮੇਰੇ ਤੋਂ ਖਾਏਂਗੀ। ਮੈਂ ਤਿਆਰ ਹੁੰਨਾ, ਚਾਹ ਪੀ ਕੇ ਚਲੋ।
ਮੈਂ ਇਕੱਲੀ ਮੈਂ ਵੀ ਜਾ ਰਿਹਾ, ਮੈਂ ਵੀ ਨਾਲ ਜਾਊਂਗਾ।
ਹਾਏ ਰੱਬਾ, ਮੈਨੂੰ ਤਾਂ ਨਹੀਂ ਇੱਕ ਦਿਨ ਵੀ ਨਹੀਂ ਝੱਲਿਆ। ਹੁਣ ਜੇ ਮੈਨੂੰ ਸੱਚੀ ਛੱਡਣ ਚਲੇ ਗਏ, ਮੇਰੀ ਤਾਂ ਬੇਇੱਜ਼ਤੀ ਹੋ ਜਾਊਗੀ ਸਰਦਾਰ ਜੀ ਅੱਗੇ, ਕਹਿਣਾ ਤੇਰਿਆਂ ਭਰਾਵਾਂ ਨੇ ਇੱਕ ਦਿਨ ਵੀ ਨਹੀਂ ਤੈਨੂੰ ਝੱਲਿਆ। ਹਾਏ ਰੱਬਾ, ਮੈਂ ਗਲਤੀ ਸੱਚੀ ਕਰ ਲਈ, ਬੁੜੀ ਨੂੰ ਕੱਢ ਕੇ ਬਾਹਰ। ਬੁੱਢੀ ਨੇ ਵੀ ਸਾਰਾ ਕੁਝ ਦੱਸਤਾ ਨਖਸਮੀ ਨੇ। ਵੀਰੇ ਨਾ ਜਾਓ ਛੱਡਣ, ਮੈਨੂੰ ਫੇਰ ਬੋਲੂਗਾ।
ਬੋਲੀ ਜਾਣ ਦੇ, ਉਦੋਂ ਕਰਤੂਤਾਂ ਕਰਨ ਵੇਲੇ ਦੇਖਿਆ ਕਰੋ ਨਾ।
ਮੈਂ ਨਹੀਂ ਜਾਣਾ ਹੈਗਾ, ਜੇ ਮੈਨੂੰ ਫੇਰ ਕੁੱਟਿਆ,
ਉਹ ਤਾਂ ਦਿਮਾਗ ਖਰਾਬ ਕਰੀ ਰੱਖਣਾ ਹੈ।
ਜੇ ਮੈਨੂੰ ਫੇਰ ਉਹਨੇ ਹੱਥ ਚੱਕਿਆ, ਫੇਰ ਮੈਨੂੰ ਬਚਾ ਲਿਓ, ਮੈਨੂੰ ਬੋਲੇ ਨਾ ਕੁਛ ਵੀ।
ਵੀ ਜਾਣਾ ਨਹੀਂ ਇਹਨੇ। ਮੈਂ ਨਹੀਂ ਬਚਾਉਣਾ, ਮੈਂ ਕਹੂੰਗਾ ਚਾਰ ਹੋਰ ਲਾ।
ਲੈ ਕਿੱਦਾਂ ਦਾ ਭਰਾ ਆ ਜਿਹੜਾ ਕਹਿੰਦਾ ਵੀ ਚਾਰ ਹੋਰ ਲਾ ਮੇਰੀ ਭੈਣ ਦੇ।
ਬਾਈ ਮੈਂ ਕਿਹਾ ਸੀ, ਮੈਂ ਕਿਹਾ ਜੇ ਵੱਡੇ ਬਾਈ ਨੂੰ ਪਤਾ।
ਤੇਰੇ ਕਰਤੂਤ ਤੇ
ਤੂੰ ਚੁੱਪ ਕਰ ਛੱਡਿਆ।
ਜੇ ਤੇਰੇ ਕਰਤੂਤਾਂ ਹੀ ਨੇ, ਫਿਰ ਮੈਂ ਕੀ ਕਰਾਂ?
ਕੀ ਕਰਤੂਤ ਆ? ਮੈਂ ਬੁੜੀ ਗੰਦੀ ਸੀ, ਮੈਂ ਬਾਹਰ ਕੱਢਤੀ।
ਹਾਂ, ਮਾਂ ਗੰਦੀ ਹੁੰਦੀ ਹੈ ਕਿਸੇ ਦੀ?
ਹਾਂ
ਮਾਂ ਮਾਂ ਹੁੰਦੀ ਹੈ।
ਉਹਦੇ ਕੱਪੜੇ ਨਹੀਂ ਸੀ ਕਿਸੇ ਵੀ।
ਪੁੱਠੇ ਕੰਮ ਤੇਰੇ।
ਮੇਰੀ ਸੁਸਾਇਟੀ ਤਾਂ ਦੇਖ ਲੈ ਕਿੱਦਾਂ ਜਲੂਸ ਕੱਢਣ ਲੱਗੇ ਉਹ ਬਾਹਰ ਖੜ ਕੇ।
ਆਹੋ, ਸਾਡੀ ਬੇਇੱਜ਼ਤੀ ਹੁੰਦੀ ਹੈ ਤੇ ਮੇਰੇ ਉਹ ਨਹੀਂ ਤੈਨੂੰ ਦਿਸਦੀ।
ਹੁਣ ਮੈਨੂੰ ਨਹੀਂ ਪਤਾ, ਮੈਂ
ਚੱਲ ਤੁਰ।
ਚੱਲ ਚੱਲ ਚੱਲ, ਆ ਜਾ।
ਚੱਲ ਚੁਗਲਖੋਰ ਜਿਹਾ, ਕਦੀ ਮੇਰੇ ਵੱਲ ਦਾ ਕਦੀ ਉਹਦੇ ਵੱਲ ਦਾ, ਤੂੰ ਹੀ ਮੇਰੇ ਛਿੱਤਰ ਵਜਾਏ ਆ। ਕਿੱਦਾਂ ਜਾਵਾਂ, ਕਿੱਦਾਂ ਮੱਥੇ ਲੱਗੂੰਗੀ ਸਰਦਾਰ ਜੀ ਦੇ, ਕਦੇ ਜੁੱਤੀਆਂ ਨਾ ਮੇਰੇ ਫੇਰੇ।
ਮਾਤਾ, ਅਮਨ ਨੇ ਨਾ ਆਪਣਾ ਵਧੀਆ ਘਰ ਸਾਂਭ ਲਿਆ। ਦੇਖ ਲਾ, ਮਹਿਸੂਸ ਹੀ ਨਹੀਂ ਹੋਣ ਦਿੱਤਾ ਵੀ ਪ੍ਰਦੀਪ ਚਲੇ ਗਏ ਜਾਂ ਹੋ ਗਿਆ ਹਨਾ। ਵਧੀਆ ਵਿਚਾਰੀ ਹੱਥ ਨੂੰ ਸਵੇਰ ਕੰਮ ਕਰ ਜਾਂਦੀ ਹੈ, ਆਪਣਾ ਕੰਮ ਸੌਖਾ ਹੋ ਗਿਆ।
ਚੱਲ ਚੱਲ, ਮੰਗ ਮਾਫੀ ਇਹਨਾਂ ਤੋਂ।
ਬਹੁਤ ਹੀ ਚੰਗੀ ਕੁੜੀ ਹੈ।
ਸਤਿ ਸ਼੍ਰੀ ਅਕਾਲ।
ਇਹ ਕਿੱਥੋਂ ਆ ਗਈ?
ਸਰਦਾਰ ਜੀ, ਮੈਨੂੰ ਮਾਫ ਕਰ ਦਿਓ, ਮੈਨੂੰ ਤਾਂ ਮੇਰੇ ਨਾਲ ਦੇ ਜੰਮਿਆ ਭਾਈਆਂ ਨੇ ਵੀ ਨਹੀਂ ਸਾਂਭਿਆ, ਕਹਿੰਦੇ ਚੱਲ ਬਾਹਰ ਇੱਥੋਂ।
ਤੇਰੀਆਂ ਕਰਤੂਤਾਂ ਹੀ ਗਈਆਂ ਜਿਹੀਆਂ ਨੇ। ਮਾਫੀ ਮੰਗਣ ਆ ਗਈ ਲੈ।
ਮੈਨੂੰ ਮਾਫ ਕਰ ਦਿਓ।
ਨਾ ਹੁਣ ਪਤਾ ਲੱਗ ਗਿਆ ਜਦੋਂ ਇਹਨਾਂ ਨੇ ਨਹੀਂ ਰੱਖਿਆ। ਉਹ ਕਮਲੀਏ, ਤੇਰੇ ਵਰਗੀ ਨੂੰ ਨਾ ਮਾਪੇ ਵੀ ਨਹੀਂ ਰੱਖਦੇ ਹੁੰਦੇ।
ਇਹਨੂੰ ਸਜ਼ਾ ਦਿਓ ਭਾਈ ਜਿਹੜੀ ਦੇਣੀ ਹੈ।
ਲੈ ਸਜ਼ਾ ਹੁਣ ਮੈਨੂੰ ਵੀਰੇ ਫਾਂਸੀ ਚਾੜਨਾ ਹੀ ਨਹੀਂ, ਜੇ ਗਲਤੀ ਹੋ ਗਈ ਤਾਂ ਬਸ ਮੈਂ ਮਾਫੀ ਮੰਗੀ ਤਾਂ ਜਾਨੀ ਆ ਵੀ ਮੈਨੂੰ ਮਾਫ ਕਰ ਦੇ,
ਨਾ ਕਰਿਆ ਕਰੋ ਜੀ ਇਹ ਕਰਤੂਤਾਂ।
ਨਾ ਇੰਨੀਆਂ ਮਾੜੀਆਂ ਹਰਕਤਾਂ ਕਰਨ ਤੋਂ ਬਾਅਦ ਹੁਣ ਮਾਫੀ ਮੰਗ ਲਈ ਬਸ। ਹੈ ਆ ਜਾ, ਆ ਦੇਖੀ, ਆ ਤੇਰੇ ਮੂਹਰੇ ਬੈਠੀ ਆ। ਇਹਨੂੰ ਤੂੰ ਘਰੋਂ ਕੱਢਿਆ ਸੀ ਮੇਰੇ, ਇਹਦਾ ਘਰ ਆ ਇਹ, ਤੇ ਤੂੰ ਮੈਨੂੰ ਸਮਝ ਨਹੀਂ ਆਈ ਵੀ ਤੂੰ ਕਿਹੜੇ ਹੱਕ ਨਾਲ ਇਹਨੂੰ ਘਰੋਂ ਕੱਢਿਆ।
ਮਾਫ ਕਰ ਦੋ।
ਆ ਦੇਖ ਲੈ ਪੁੱਤ, ਮੈਨੂੰ ਤਾਂ ਐਂ ਲੱਗਦਾ ਵੀ ਖੇਖਣੇ ਕਰਨ ਆਈ ਆ ਹੁਣ ਮੇਰੇ ਸਾਹਮਣੇ ਇਹ।
ਲੈ ਮੈਂ ਕਾਤੇ ਖੇਖਣ ਕਰਨੇ ਆ
ਇਹਨੇ ਤੇਰੇ ਤੋਂ ਬਾਅਦ ਨਾ ਮੇਰੀ ਬਹੁਤ ਦੁਰਦਸ਼ਾ ਕੀਤੀ ਹੈ, ਮੈਨੂੰ ਬਹੁਤ ਕੁੱਤੇ ਲਾਏ ਆ ਇਹਨੇ, ਸਾਰਾ ਕੰਮ ਕਰਾਉਂਦੀ ਸੀ ਘਰ ਦਾ।
ਵੀਰੇ, ਮੈਂ ਮਾਫੀ ਤਾਂ ਮੰਗੀ ਜਾਨੀ ਆ,
ਕਦੇ ਕਦੇ ਮਾਸੀ ਦੀ ਕੋਈ ਲਾਂਭਾ ਆਇਆ? ਕਦੇ ਕਿਹਾ ਤੈਨੂੰ ਕਦੇ ਕੁਛ?
ਮਾਫ ਕਰ ਦੋ ਜੀ।
ਤੂੰ ਮਾਫੀ ਮੇਰੇ ਤੋਂ ਨਹੀਂ, ਐ ਤੋਂ ਮੰਗ ਜੇ ਮੰਗਦੀ ਆ, ਜੇ ਮੰਨਦੀ ਆ ਇਹ।
ਹੂੰ।
ਤੁਸੀਂ ਫਿਕਰ ਨਾ ਕਰੋ ਜੀ, ਅਸੀਂ ਬਹੁਤਾ ਝਾੜੀ ਹੈ, ਇਹਨੂੰ ਸਮਝਾ ਕੇ ਲੈ ਕੇ ਆਏ। ਕਿਉਂ ਬਾਈ ਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਸਮਝਾ ਕੇ। ਚਲੋ ਹੁਣ ਤੁਸੀਂ ਮਾਤਾ ਮਾਫ ਕਰ ਦੇ, ਐ ਕਾਹਨੂੰ ਕਰ।
ਬੀਜੀ ਮੈਨੂੰ ਮਾਫ ਕਰ ਦਿਓ, ਸੱਚੀ ਮੇਰੀ ਅਕਲ ਤੇ ਪਰਦਾ ਪੈ ਗਿਆ ਸੀ, ਮੈਂ ਤੁਹਾਨੂੰ ਬਹੁਤ ਗਲਤ ਬੋਲੀ ਵੀ ਗੰਦੇ ਕੱਪੜੇ ਪਾਏ ਹੋਏ ਆ, ਮੂੰਹ ਚੋਂ ਸਮੈਲ ਆਉਂਦੀ ਆ, ਪਤਾ ਨਹੀਂ ਕੀ ਕੀ ਅਣਜਾਣਪੁਣੇ ਚ ਬੋਲ ਗਈ। ਮੇਰੀ ਪਹਿਲਾਂ ਤੁਹਾਡੇ ਪੁੱਤ ਨੇ ਕੁੱਤੇ ਖਾਣੀ ਕੀਤੀ, ਧੱਕੇ ਮਾਰ ਕੇ ਮੈਨੂੰ ਬਾਹਰ ਕੱਢਿਆ।
ਪੁੱਤ, ਜਿਹੜੇ ਤੂੰ ਮੈਨੂੰ ਗੱਲਾਂ ਕਹੀਆਂ ਨੇ ਨਾ, ਮੇਰੇ ਦਿਲ ਨੂੰ ਚੀਰ ਤਾਂ ਉਹਨਾਂ ਗੱਲਾਂ ਨੇ। ਚਲ ਹੁਣ ਤੂੰ ਮੇਰੀ ਨੂੰਹ ਐ।
ਮਾਤਾ ਮੇਰੀ ਗੱਲ ਤਾਂ ਸੁਣ ਲੈ, ਮੇਰੇ ਤਾਂ ਭਰਾਵਾਂ ਨੇ ਵੀ ਨਹੀਂ ਮੈਨੂੰ ਝੱਲਿਆ। ਆ ਬੈਠਿਆ ਵੱਡਾ ਭਾਈ ਆ, ਛੋਟਾ ਆ, ਛੋਟਾ ਤਾਂ ਹਜੇ ਮੈਨੂੰ ਰੱਖਣ ਲੱਗਾ ਹੀ ਸੀ, ਵੱਡੇ ਨੇ ਤਾਂ ਧੱਕੇ ਮਾਰ ਕੇ ਬਾਹਰ ਕੱਢਤਾ। ਕਹਿੰਦਾ ਚੱਲ ਜਿੱਥੇ ਵਿਆਹ ਕੇ ਤੋਰੀ ਸੀ ਨਾ, ਉੱਥੇ ਤੇਰੀ ਡੋਲੀ ਗਈ ਸੀ ਤੇ ਉੱਥੋਂ ਤੇਰੀ ਅਰਥੀ ਉੱਠੂਗੀ।
ਪੁੱਤ, ਲੈਣੇ ਦੇਣੇ ਇੱਥੇ ਹੀ ਨੇ। ਤੂੰ ਮੈਨੂੰ ਘਰੋਂ ਕੱਢਿਆ ਸੀ ਨਾ, ਹੁਣ ਉਹੀ ਹਾਲਤ ਤੇਰੀ ਹੈ। ਤੇਰੇ ਭਰਾਵਾਂ ਨੇ ਤੈਨੂੰ ਘਰੋਂ ਕੱਢਿਆ, ਇਹਨਾਂ ਨੇ ਵੀ ਨਹੀਂ ਝੱਲਿਆ ਤੈਨੂੰ। ਇਹੀ ਜੇ ਗਲਤੀਆਂ ਨਹੀਂ ਕਰੀਦੀਆਂ ਹੁੰਦੀਆਂ ਅਣਜਾਣਪਣੇ 'ਚ। ਤੂੰ ਤਾਂ ਉਦੋਂ ਕਹਿੰਦੀ ਸੀ ਸੁਸਾਇਟੀ ਵਾਲੇ ਕੀ ਕਹਿਣਗੇ, ਮੈਂ ਕਿੱਟੀ ਪਾਰਟੀ ਤੇ ਜਾਣਾ, ਨਿਕਲ ਜਾ। ਮੈਂ ਗੱਲਾਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ ਉਹ, ਠੀਕ ਹੈ।
ਭੁੱਲ ਜਾ ਮਾਤਾ, ਅੱਗ ਲੱਗੇ ਕਿੱਟੀ ਪਾਰਟੀ, ਅੱਗ ਲੱਗੇ ਮੇਰੀ ਸੁਸਾਇਟੀ। ਸਿਆਣਿਆਂ ਤੋਂ ਵੱਧ ਕੇ ਕੁਛ ਨਹੀਂ ਹੈਗਾ। ਜੇ ਸਿਆਣੇ ਖੁਸ਼ ਨੇ ਨਾ, ਤਾਂ ਹੀ ਘਰ ਦੇ ਵਿੱਚ ਬਰਕਤਾਂ ਨੇ, ਤਾਂ ਹੀ ਵਾਹਿਗੁਰੂ ਆਪਣੀ ਸੁਣਦਾ, ਨਹੀਂ ਤਾਂ ਮੇਰੇ ਵਰਗੀ ਨੂੰ ਧੱਕੇ ਹੀ ਪੈਂਦੇ ਨੇ।
ਦੇਖ ਕੁਲਦੀਪ, ਵਿਆਹ ਤੋਂ ਬਾਅਦ ਕੁੜੀਆਂ ਦੇ ਸੱਸ ਸਹੁਰਾ ਹੀ ਮਾਤਾ ਪਿਤਾ ਹੁੰਦੇ ਆ ਉਹਨਾਂ ਦੇ।
ਬਾਈ ਦੇਖ, ਅਸੀਂ ਬਥੇਰੀ ਘੂਰ ਚੰਬ ਕੇ ਬਾਈ ਵੀ ਲੈ ਕੇ ਆਇਆ, ਮੈਂ ਵੀ ਨਾਲ ਆਇਆ। ਚਲ ਹੁਣ ਤੁਸੀਂ ਵੀ ਮਾਫ ਕਰ ਦਿਓ, ਬਥੇਰਾ ਘੂਰੀ ਚੰਬੀ ਆ, ਬਹੁਤ ਘੂਰੀ ਆ ਸੀ, ਵਿਆਹ ਕੰਮ ਨਹੀਂ ਠੀਕ ਹੁੰਦਾ ਹੁਣ ਭਾਈ। ਹੁਣ ਚੱਲ ਹੁਣ ਮਾਤਾ ਕਰ ਦੇ ਤੂੰ ਵੀ ਮਾਫ ਹੈ, ਕਾਹਨੂੰ ਕਰਦੀ।
ਹੁਣ ਤੂੰ ਦੱਸ ਪੁੱਤ ਕਿਵੇਂ ਕਰਨਾ?
ਦੇਖ ਮਾਤਾ, ਮੈਨੂੰ ਤਾਂ ਇਹਦੇ ਤੇ ਇਤਬਾਰ ਨਹੀਂ ਹੈਗਾ। ਜੇ ਤੈਨੂੰ ਲੱਗਦਾ ਨਾ ਵੀ ਇਹਨੂੰ ਅਹਿਸਾਸ ਹੋ ਗਿਆ, ਤਾਂ ਤੂੰ ਦੇਖ ਲੈ ਕੀ ਕਰਨਾ।
ਬੇਬੇ ਮੈਨੂੰ ਮਾਫ ਕਰ ਦੇ, ਇਹਨੂੰ ਤਾਂ ਮੇਰੇ ਤੇ ਇਤਬਾਰ ਹੀ ਹੈ ਨਹੀਂ। ਮੈਨੂੰ ਸੱਚੀ ਮਾਫ ਕਰ ਦੇ। ਮੈਂ ਇੰਨਾ ਵਧੀਆ, ਮੈਂ ਘਰ ਮੇਰਾ ਘਰ ਪੱਟਿਆ ਜਾਊਗਾ। ਤੂੰ ਤਾਂ ਮਾਂ ਆ ਨਾ, ਤੂੰ ਤਾਂ ਮੇਰੀ ਸਮਝਦੀ ਆ ਗੱਲ ਸਾਰੀ।
ਪੁੱਤ, ਕਹਿੰਦੇ ਔਰਤ ਹੀ ਔਰਤ ਦਾ ਦਰਦ ਜਾਣਦੀ ਹੈ। ਚੱਲ ਹੁਣ ਜੇ ਇਹਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ, ਆਪਾਂ ਮਾਫ ਕਰ ਦਿੰਨੇ ਆ ਸਾਰੇ ਜਣੇ।
ਹਾਂ ਮਾਸੀ, ਸਾਡੀ ਜ਼ਿੰਮੇਵਾਰੀ ਹੈ, ਜੇ ਕੋਈ ਗਲਤੀ ਕਰੂਗੀ ਇਹ, ਅਸੀਂ ਆਪੇ ਛਿੱਤਰ ਲਾਵਾਂਗੇ ਇਹਦੇ।
ਹਾਂ ਬਈ, ਕਿਵੇਂ ਲੱਗਦਾ ਹੁਣ ਤੈਨੂੰ?
ਮੈਨੂੰ ਮਾਫ ਕਰ ਦੋ, ਹੋਰ ਸ਼ਰਮਿੰਦਾ ਨਾ ਕਰੋ।
ਚੱਲ ਬਸ, ਰੋ ਨਾ, ਮੇਰੇ ਤੋਂ ਰੋਂਦੀ ਦੇਖੀ ਨਹੀਂ ਜਾਂਦੀ। ਬਸ ਬਸ, ਚੱਲ ਕੋਈ ਨਹੀਂ, ਮੇਰੇ ਤੋਂ ਦੇਖੀ।
ਤੁਸੀਂ ਵੀ ਮੈਨੂੰ ਮਾਫ ਕਰ ਦਿਓ।
ਬਸ ਮੈਂ ਕਰਤਾ ਮਾਫ ਤੈਨੂੰ, ਮੈਂ ਕਰਤਾ ਮਾਫ।
ਆਪਣੇ ਪੁੱਤ ਨੂੰ ਵੀ ਕਹਿ ਮੈਨੂੰ ਮਾਫ ਕਰ ਦੇ।
ਨਹੀਂ, ਉਹ ਵੀ ਕਰ ਦੂਗਾ, ਕੋਈ ਨਹੀਂ।
ਉਹ ਜਦ ਮੇਰੀ ਮਾਂ ਨੇ ਮਾਫ ਕਰਤਾ, ਹੁਣ ਮੈਂ ਵਿੱਚ ਰਹਿ ਗਿਆ ਕਿਤੇ? ਚੱਲ ਉੱਠ ਕੇ ਬੈਠ।
ਚੱਲ ਆ ਜਾ, ਇੱਥੇ ਬਹਿ ਜਾ, ਮੇਰੇ ਕੋਲ ਬਹਿ ਜਾ। ਲੈ ਹੁਣ ਬਸ।
ਵੀਰੇ,
ਅੱਗੇ ਨੂੰ ਖਿਆਲ ਰੱਖੀ।
ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਹੁੰਦੀ, ਤੁਹਾਨੂੰ ਕੋਈ ਵੀ ਗਾਲ ਲਾਂਭਾ ਨਹੀਂ ਆਉਂਦਾ ਮੇਰਾ।
ਠੀਕ ਠੀਕ
ਚੱਲ ਹੁਣ ਇਹ ਮੇਰੀ ਧੀ ਹੈ, ਮੈਂ ਇਹਦੀ ਮਾਂ, ਮਾਵਾਂ ਧੀਆਂ ਵਾਂਗੂ ਰਲ ਕੇ ਰਹਾਂਗੇ ਹੁਣ।
ਠੀਕ ਹੈ ਮਾਸੀ।
ਬੇਬੇ, ਇੰਨੀ ਤਾਂ ਮੇਰਾ ਘਰ ਵਸਾਤਾ, ਜੇ ਮੇਰੇ ਨਾ ਜੁੱਤੀਆਂ ਮਾਰਦੇ ਨਾ, ਨਾ ਘਰੋਂ ਬਾਹਰ ਕੱਢ ਦੇ, ਮੈਨੂੰ ਗਲ ਨਾ ਲਾ ਲੈਂਦੇ, ਤਾਂ ਸੱਚੀ ਸੱਚੀ ਮੇਰਾ ਘਰ ਪੱਟਿਆ ਜਾਣਾ ਸੀ।
ਹਾਂ ਹਾਂ।
ਮੇਰੇ ਵੀਰਾਂ ਨੇ ਮੇਰਾ ਘਰ ਵਸਾਤਾ। ਅੱਧੇ ਤਾਂ ਨਾ ਘਰ ਤਾਂ ਪੱਟ ਹੋ ਜਾਂਦੇ ਆ ਜਦੋਂ ਧੀਆਂ ਰੁੱਸ ਕੇ ਜਾਂਦੀਆਂ ਨਾ, ਚਾਹੇ ਪ੍ਰਾਹੁਣੇ ਦੀ ਗਲਤੀ ਹੋਵੇ ਚਾਹੇ ਧੀ ਦੀ, ਜਦ ਮਾਪੇ ਗਲ ਨਾ ਲਾ ਲੈਂਦੇ ਆ ਨਾ, ਤਾਂ ਧੀਆਂ ਦੇ ਘਰ ਪੱਟੇ ਜਾਂਦੇ ਆ। ਬੈਠ ਕੇ ਉਹ ਗੱਲ ਕਰਨ ਦੀ ਪਹਿਲ ਕਰਦੇ ਨਹੀਂ, ਬਸ ਵਿਚੋਲੇ ਹੱਥ ਸੁਨੇਹਾ ਭੇਜ ਦਿੰਦੇ ਆ। ਪਰ ਮੇਰੇ ਵੀਰਾਂ ਨੇ ਪਹਿਲ ਕਰਕੇ ਨਾ ਨੀਵੇਂ ਹੋ ਕੇ ਤੁਹਾਡੇ ਬਾਰ ਚ ਆਏ ਆ ਤੇ ਮੇਰਾ ਘਰ ਵਸਾ ਦਿੱਤਾ।
ਬਸ ਇਹੀ ਆਪਾਂ ਸਾਰੇ ਸਮਾਜ ਨੂੰ ਮੈਸੇਜ ਦੇਣਾ ਵੀ ਜਦੋਂ ਧੀਆਂ ਰੁੱਸ ਕੇ ਆਉਣ, ਉਹਨਾਂ ਨੂੰ ਕਦੇ ਗਲ ਨਾ ਲਾਓ, ਹਾਸੇ ਨਾਲ ਆਉਣ ਭਾਵੇਂ ਰੋਜ਼ ਆਉਣ। ਕਹਿੰਦੇ ਨੇ ਅਸਲੀ ਘਰ ਸਹੁਰੇ ਘਰ ਹੀ ਹੁੰਦਾ ਉਹਦਾ ਪੁੱਤ।
ਸਹੀ ਗੱਲ ਹੈ।
ਹਾਂ, ਆਪਾਂ
ਚਲੋ ਇਹਨੂੰ ਤਾਂ ਤੁਹਾਨੇ ਮਾਫੀ ਦੇਤੀ ਦੇਖੋ ਪ੍ਰਾਹੁਣਾ ਸਾਹਿਬ, ਹੁਣ ਮੈਂ ਤਾਂ ਘਰੇ ਆ ਸਕਦਾ, ਫੇਰ ਤਾਂ ਨਹੀਂ ਕੱਢਦੇ ਕਿਤੇ ਸਾਨੂੰ ਫੜ ਕੇ? ਮੈਂ ਸਾਨੂੰ ਕੱਢ ਦਿਓ ਕਿਤੇ।
ਉਹ ਪੁੱਤ ਜਦ ਮਰਜ਼ੀ ਆ ਜੀ, ਸਦਕੇ ਤੇਰੀ ਭੈਣ ਦਾ ਘਰ ਹੈ।
ਠੀਕ ਹੈ, ਹੁਣ ਮੰਨ ਗਈ, ਮਾਫੀ ਹੈ, ਬਸ ਠੀਕ ਹੈ।
ਹਾਂ ਹਾਂਜੀ, ਬਸ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗਾ ਸਾਡੀ ਅੱਜ ਦੀ ਫਿਲਮ ਦਾ ਟੌਪਿਕ? ਸੋ ਕਮੈਂਟ ਕਰਕੇ ਜਰੂਰ ਦੱਸਿਓ। ਤੁਹਾਡੀ ਆਪਣੀ ਕੁਲਦੀਪ ਦੁਸਾਂਝ। ਆਉਣ ਵਾਲੇ ਦਿਨਾਂ 'ਚ ਮਿਊਜ਼ਿਕ ਹੱਟ ਟੀਵੀ ਤੇ ਘੈਂਟ ਘੈਂਟ ਤੇ ਵਧੀਆ ਵਧੀਆ ਪ੍ਰੋਜੈਕਟ ਆਉਂਦੇ ਰਹਿਣਗੇ। ਆਪਣਾ ਪਿਆਰ ਤੇ ਸਾਥ ਬਣਾਈ ਰੱਖਿਓ ਤੇ ਸੋਹਣੇ ਸੋਹਣੇ ਕਮੈਂਟ ਜਰੂਰ ਕਰਿਓ। 31 ਦਸੰਬਰ ਤੱਕ ਅਸੀਂ ਚੈਲੰਜ ਦਿੱਤਾ ਹੋਇਆ ਹੈ, ਤੁਹਾਨੂੰ ਕੀਤਾ ਹੋਇਆ ਹੈ ਵੀ ਤੁਸੀਂ ਵਧੀਆ ਵਧੀਆ ਕਮੈਂਟ ਕਰੋ। ਜਿਹਦਾ ਵਧੀਆ ਸਭ ਤੋਂ ਕਮੈਂਟ ਆਊਗਾ, ਉਹਨੂੰ 3100 ਰੁਪਈਆ 31 ਦਸੰਬਰ ਨੂੰ ਇਨਾਮ ਦਿੱਤਾ ਜਾਊਗਾ, ਮਤਲਬ ਨਵੇਂ ਸਾਲ ਦਾ ਤੋਹਫਾ। ਸੋ ਬਣੇ ਰਹੋ ਮਿਊਜ਼ਿਕ ਹੱਟ ਟੀਵੀ ਤੇ। ਧੰਨਵਾਦ ਸਾਡੀ ਸਾਰੀ ਟੀਮ ਵੱਲੋਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਵੀ ਸਾਰੇ ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਿਹੜੀਆਂ ਮੇਰੀਆਂ ਧੀਆਂ ਬੱਚੀਆਂ ਰੁੱਸ ਕੇ ਆਪਣੇ ਪੇਕੇ ਘਰ ਚਲੀਆਂ ਜਾਂਦੀਆਂ ਨੇ, ਉਹ ਇਹੋ ਜਿਹੇ ਬਿਲਕੁਲ ਨਾ ਕਰਨ। ਹਮੇਸ਼ਾ ਮਾਂ-ਬਾਪ ਦੀ ਰਜ਼ਾ 'ਚ ਰਹਿਣਾ ਚਾਹੀਦਾ, ਉਸ ਪਰਮਾਤਮਾ ਦੀ ਰਜ਼ਾ 'ਚ ਰਹਿਣਾ ਚਾਹੀਦਾ। ਚੰਗੇ ਸੰਸਕਾਰ ਦੇਣ ਮਾਂ-ਬਾਪ ਸਾਰਿਆਂ ਨੂੰ। ਤੇ ਆ ਇੱਕ ਸਾਡੇ ਹੋਰ ਆਰਟਿਸਟ ਆ ਗਏ ਨੇ ਨਵੇਂ, ਤੁਸੀਂ ਵੀ ਕੀ ਕਹਿਣਾ ਚਾਹੋਗੇ ਅੱਜ ਦੀ ਫਿਲਮ ਬਾਰੇ?
ਬਾਕੀ ਉਹ ਤੁਸੀਂ ਕਮੈਂਟਾਂ 'ਚ ਹੀ ਦੱਸਿਓ ਵੀ ਸਾਡੀ ਫਿਲਮ ਕਿਹੋ ਜਿਹੀ ਲੱਗੀ, ਕਿਉਂਕਿ ਇਹ ਘਰ ਘਰ ਦੀ ਕਹਾਣੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਸਾਰਿਆਂ ਨੂੰ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਿਕਾਰਤ ਪੰਜਾਬੀਓ, ਤੁਸੀਂ ਸਾਡੀ ਹਰੇਕ ਫਿਲਮ ਨੂੰ ਪਿਆਰ ਦਿੰਦੇ ਹੋ, ਸਪੋਰਟ ਕਰਦੇ ਹੋ, ਕਮੈਂਟ ਕਰਦੇ ਹੋ, ਉਹਦੇ ਲਈ ਤੁਹਾਡਾ ਬਹੁਤ ਹੀ ਜ਼ਿਆਦਾ ਧੰਨਵਾਦ। ਪਰ ਕੁਝ ਖਾਸ ਦਰਸ਼ਕ ਨੇ, ਵੈਸੇ ਤਾਂ ਸਾਰੇ ਹੀ ਖਾਸ ਨੇ, ਮੈਂ ਦੱਸਣਾ ਚਾਹਾਂਗਾ ਜਿਨ੍ਹਾਂ ਦੇ ਨਾਮ ਸਾਡੇ ਕੋਲੇ ਆਏ ਨੇ। ਉਹਨਾਂ ਚੋਂ ਪਹਿਲਾ ਨਾਮ ਹੈ ਵੀਰਪਾਲ ਕਮਲ, ਜੋ ਕਿ ਮਾਨਸਾ ਤੋਂ ਨੇ, ਡਾਕਟਰ ਹਰਪ੍ਰੀਤ ਸਿੰਘ ਲੁਧਿਆਣਾ ਤੋਂ, ਪ੍ਰੋਫੈਸਰ ਸੁਰਿੰਦਰਪਾਲ ਸ਼ਰਮਾ ਨਾਭੇ ਤੋਂ ਔਰ ਸਰਪੰਚ ਕੁਲਦੀਪ ਸਿੰਘ ਸੁਲਤਾਨਪੁਰ ਤੋਂ, ਪੋਲੀ ਚਾਹਲ USA ਤੋਂ, ਭੁਪਿੰਦਰ ਸਿੰਘ ਉੱਤਮ ਸਵੀਟ ਚੰਡੀਗੜ੍ਹ ਤੋਂ, ਰਜੇਸ਼ ਢਿੰਗੜਾ ਚੰਡੀਗੜ੍ਹ ਤੋਂ, ਗੁਰਵਿੰਦਰ ਕੌਰ ਕੋਟਕਪੂਰੇ ਤੋਂ, ਗੀਤਕਾਰ ਪੰਮਾ ਦੀਨੇਵਾਲਾ ਔਰ ਸ਼ਰਨਜੀਤ ਕੌਰ ਆਸਟ੍ਰੇਲੀਆ ਤੋਂ, ਮਿਲੀ ਦਿਓਲ ਕੈਨੇਡਾ ਤੋਂ। ਇਹਨਾਂ ਦਰਮਿਆਨ ਇੱਕ ਮੈਡਮ ਗੁਰਪ੍ਰੀਤ ਕੌਰ ਨੇ ਜੋ ਕਿ ਸਾਡੀ ਹਰੇਕ ਫਿਲਮ ਤੇ ਕਮੈਂਟ ਕਰਦੇ ਨੇ। ਪਲੀਜ਼ ਮੈਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਦ ਵੀ ਤੁਸੀਂ ਕਿਸੇ ਮੂਵੀ ਦੇ ਉੱਤੇ ਕਮੈਂਟ ਕਰਦੇ ਹੋ ਤਾਂ ਪਲੀਜ਼ ਆਪਣੇ ਪਿੰਡ ਦਾ ਨਾਮ, ਆਪਣਾ ਫੋਨ ਨੰਬਰ ਪਲੀਜ਼ ਨਾਲ ਮੈਂਸ਼ਨ ਕਰਿਆ ਕਰੋ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਅਸੀਂ ਆਪਣੀ ਮੂਵੀ ਦੇ ਉੱਤੇ ਕੋਈ ਪ੍ਰਾਈਜ਼ ਰੱਖਿਆ ਹੁੰਦਾ ਕਿ ਜਿਸ ਦਾ ਕਮੈਂਟ ਸਭ ਤੋਂ ਅੱਛਾ ਹੋਊਗਾ, ਅਸੀਂ ਉਸ ਨੂੰ ਕੈਸ਼ ਪ੍ਰਾਈਜ਼ ਦਵਾਂਗੇ, ਔਰ ਅਗਰ ਤੁਸੀਂ ਉਸ ਦੇ ਉੱਪਰ ਨਾਮ ਜਾਂ ਆਪਣੇ ਪਿੰਡ ਦਾ ਜਾਂ ਆਪਣੇ ਮੋਬਾਈਲ ਨੰਬਰ ਲਿਖਦੇ ਹੋ ਤਾਂ ਅਸੀਂ ਇਹ ਇਨਾਮ ਉਹਨਾਂ ਤੱਕ ਪਹੁੰਚਦਾ ਕਰ ਸਕੀਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਮੂਵੀ ਦੇਖਣ ਲਈ। Thank you, ਸ਼ੁਕਰੀਆ।